ਉਹ ਪੂੰਜੀ, ਉਹ ਰਾਸ ਮਿਲਣੀ ਗੁਰੂ ਸ਼ਾਹੂਕਾਰ ਦੇ ਕੋਲੋਂ, ਜਿਹੜੀ ਇੱਥੇ ਵੀ ਤੇ ਉੱਥੇ ਵੀ ਤੇਰੀ ਸਹਾਇਤਾ ਕਰਨੀ। ਜਿਸ ਤੂੰ ਮਨ ਨੂੰ ਵਣਜਾਰਾ ਬਣਾ ਕੇ ਵੇਖ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਆਨੰਦ ਸਾਹਿਬ ਦੀ ਬਾਣੀ ਵਿੱਚ, ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤ ਗੁਰ ਤੇ ਰਾਸ ਜਾਣੀ। ਗੁਰੂ ਤੋਂ ਪਤਾ ਲੱਗਾ ਅਸਲ ਰਾਸ ਕਿਹੜੀ ਚੰਗੀ ਹੈ, ਕਿਹੜੀ ਰਾਸ, ਕਿਹੜੀ ਪੂੰਜੀ ਇਕੱਠੀ ਕੜੀ ਕਰੀਏ ਜਿਹੜੀ ਸਾਡੇ ਨਾਲ ਨਿਭ ਜਾਵੇ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਉਹ ਹੈ ਨਾਮ ਰਾਸ ਪੂੰਜੀ। ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤ ਗੁਰ ਤੇ ਰਾਸ ਜਾਣੀ। ਹਰ ਹਰ ਨਿਤ ਜਪਿਓ ਹੋ ਜੀਉ ਲਾਹਾ ਖੱਟਿਓ ਹੋ ਦਿਹਾੜੀ। ਆ ਜਿਹੜਾ ਨਾਮ ਜਪਣਾ ਇਹੀ ਲਾਹਾ ਹੈ, ਇਹੀ ਨਾਮ ਰਾਸ ਪੂੰਜੀ ਨੂੰ ਖਰੀਦਣਾ ਕਰ। ਹਰ ਹਰ ਨਿਤ ਜਪਿਓ ਹੋ ਜੀਉ ਲਾਹਾ ਖੱਟਿਓ ਹੋ ਦਿਹਾੜੀ। ਪਰ ਸਤਿਗੁਰ ਕਹਿੰਦੇ ਇਹ ਜਿਹੜੀ ਰਾਸ ਹੈ ਨਾ, ਇਹ ਪੂੰਜੀ, ਇਹ ਮਿਲਦੀ ਕਿਹਨੂੰ ਹੈ? ਤੂੰ ਗੁਰੂ ਨੂੰ ਸਮਰਪਿਤ ਹੋ ਕੇ ਨਾਮ ਨੂੰ ਜਪ, ਨਿਤ ਜਪੀ। ਫਿਰ ਨਿਤ ਅੰਮ੍ਰਿਤ ਵੇਲੇ ਉੱਠ ਕੇ ਨਾਮ, ਜਿੰਨਾ ਤੇਰੇ ਕੋਲ ਸਮਾਂ ਲੱਗਦਾ ਨਾ, ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ, ਘੰਟਾ, ਚਲੋ ਘੱਟੋ ਘੱਟ ਬਹੁਤਾ ਨਹੀਂ ਤੇ ਇੱਕ ਘੜੀ ਚੌਵੀ ਮਿੰਟ ਦੀ ਹੁੰਦੀ, ਅੱਧਾ ਘੰਟਾ ਸਵੇਰੇ ਉੱਠ ਕੇ ਵਾਹਿਗੁਰੂ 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 ਜਪ ਲਿਆ ਕਰੀਂ। ਤੇ ਸਤਿਗੁਰ ਕਹਿੰਦੇ ਹਰ ਹਰ ਨਿਤ ਜਪਿਓ ਹੋ ਜੀਉ ਹੋ ਲਾਹਾ ਖੱਟਿਓ ਦਿਹਾੜੀ। ਇਹ ਪਰ ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਪਰ ਇਹ ਨਾਮ ਧਨ ਜਿਹੜੀ ਪੂੰਜੀ ਹੈ ਉਸ ਨੂੰ ਮਿਲਣੀ ਹੈ ਜਦੋਂ ਮੇਰੇ ਸਤਿਗੁਰਾਂ ਦੀ, ਮੇਰੇ ਵਾਹਿਗੁਰੂ ਦੀ ਰਜ਼ਾ ਹੋਈ। ਤੇ ਰਜ਼ਾ ਤੋਂ ਭਾਵ ਹੈ ਜਦੋਂ ਤੂੰ ਉਸ ਦੇ ਹੁਕਮ ਦੇ ਵਿੱਚ ਚੱਲਣ ਲੱਗ ਪਿਆ, ਕਿਉਂਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਕਿਹਾ ਨਾ ਵੀ ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲਿਆ ਭਾਈ ਵਿਛੜ ਛੁਟਾ। ਜਿਹੜਾ ਗੁਰੂ ਦੀ ਆਗਿਆ ਵਿੱਚ ਆ ਗਿਆ ਉਹ ਮੇਰਾ ਅਸਲ ਸਿੱਖ, ਬੰਧਪ ਸਾਰਾ ਕੁਛ ਹੈ। ਤੇ ਗੁਰੂ ਦੀ ਰਜ਼ਾ ਹੋ ਗਈ ਤਾਂ ਤੈਨੂੰ ਨਾਮ ਦੀ ਦਾਤ, ਨਾਮ ਦੀ ਰਾਸ, ਨਾਮ ਦੀ ਪੂੰਜੀ ਮੇਰਾ ਵਾਹਿਗੁਰੂ ਖੁਸ਼ ਹੋ ਕੇ ਦੇਵੇਗਾ। ਸਤਿਗੁਰ ਕਹਿੰਦੇ ਇਹ ਜਿਹੜਾ ਨਾਮ ਰਸ ਉਹਨੂੰ ਮਿਲਦਾ ਜਿਨ ਹਰ ਆਪੇ ਭਾਣਾ। ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਜਦੋਂ ਮਨ ਨੇ ਵਣਜ ਕੀਤਾ ਨਾਮ ਰਾਸ ਦਾ, ਸਤਿਗੁਰ ਕਹਿੰਦੇ ਇਹ ਅਸਲ ਉੱਤਮ ਰਾਸ ਹੈ। ਇਹ ਉਹ ਰਾਸ ਹੈ ਜਿਹੜੀ ਇੱਥੇ ਵੀ ਲੋਕ ਤੇ ਪਰਲੋਕ ਦੇ ਵਿੱਚ ਤੇਰੇ ਸੰਗ ਸਹਾਈ ਹੋਣੀ।